ਜਦੋਂ ਲੋੜੀ ਦਾ ਤਿਹਾਰ ਮਨਾਇਆ ਜਾ ਰਿਹਾ ਹੈ ਅਸੀਂ ਅੱਜ ਲੋੜੀ ਦਾ ਹਸਤਾਲ ਪਟਾਲਾ ਪਹੁੰਚੇ ਹਾਂ ਬਿਲਕੁਲ ਜੀ ਅੱਜ ਲੋੜੀ ਦੇ ਤਿਹਾਰ ਦੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਦੇਸ਼ ਵਾਸੀਆਂ ਨੂੰ ਪੰਜਾਬੀਆਂ ਨੂੰ ਮੁਬਾਰਕਬਾਦ ਦਿੰਦੇ ਆਂ ਜੀ ਔਰ ਆਸ ਕਰਦੇ ਆਂ ਔਰ ਪ੍ਰਮਾਤਮਾ ਅਗੇ ਅਰਦਾਸ ਬੇਨਤੀ ਕਰਦੇ ਆਂ ਵੀ ਹਰ ਘਰੇ ਖੁਸ਼ੀ ਹੋਵੇ ਔਰ ਆਉਣ ਵਾਲਾ ਸਮਾਂ ਚੜ੍ਹਦੀ ਕਲਾ ਵਾਲਾ ਹੋਵੇ ਅੱਜ ਪਟਾਲੇ ਦੇ ਸਿਵਲ ਹਸਪੀਟਲ ਵਿਖੇ ਪਹੁੰਚੇ ਆਂ ਔਰ ਮੈਨੂੰ ਮਾਨਣਾ ਖੁਸ਼ੀ ਹੋ ਰਹੀ ਹੈ ਔਰ ਇੰਨੀ ਗੱਲ ਕਹਿਣੀ ਪੈ ਰਹੀ ਹੈ ਮਾਨਣਾ ਵੀ ਅੱਜ ਲੋਹੜੀ ਦੇ ਤਿਹਾਰ ਦੇ ਦਿਨ ਹੈ ਅੱਜ ਸਰਕਾਰੀ ਹਸਪਤਲ ਦੇ ਵਿੱਚ ਜਿਹੜੀ ਲਿਫਟ ਦੀ ਕਮੀ ਸੀ ਸਾਡੇ ਬਜ਼ੁਰਗ ਜਾਂ ਸਾਡੇ ਪੇਸ਼ੈਂਟ ਨੂੰ ਮੈਂ ਅਕਸਰ ਦੇਖਦਾ ਰਿਹਾ ਵੀ ਇਸ ਕਮੀ ਤੋਂ ਵਾਂਝੇ ਸੀ ਅੱਜ ਉਹ ਲਿਫਟ ਦਾ ਜਿਹੜਾ ਉਦਘਾਟਨ ਕੀਤਾ ਹੈ ਮੂਰਤ ਕੀਤਾ ਹੈ ਉਸ ਤੋਂ ਬਾਅਦ ਅੱਖਾਂ ਵਾਸਤੇ ਜਿਹੜੇ ਸਾਡੇ ਪੇਸ਼ੈਂਟ ਨੂੰ ਬਾਰ-ਬਾਰ ਅੰਮ੍ਰਿਤਸਰ ਬਾਹਰ ਦੇ ਹਸਪਤਲਾਂ 'ਚ ਜਾਣਾ ਪੈਂਦਾ ਸੀ ਅੱਜ ਪੱਕਿਆ ਦਾ ਡਾਕਟਰ ਸਾਹਿਬਾਨ ਤੇ ਨਾਲ ਆਪਰੇਸ਼ਨ تھیਟਰ ਨਵਾਂ ਜਿਹੜਾ ਆਪਾਂ ਉਹਦਾ ਉਦਘਾਟਨ ਕੀਤਾ ਜਿਹਦੇ ਕਰਕੇ ਸਾਡੇ ਲੋਕਾਂ ਨੂੰ ਹੁਣ ਬਟਾਲੇ ਦੇ ਵਾਸੀਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਅੱਖਾਂ ਦਾ ਆਪਰੇਸ਼ਨ ਜਿਹੜਾ ਉਹ ਹੁਣ ਸਰਕਾਰੀ ਹਸਪਤਲ ਦੇ ਵਿੱਚ ਹੀ ਹੋਊਗਾ ਕਿਉਂਕਿ ਜਿਹੜੇ ਡਾਕਟਰ ਸਾਹਿਬਾਨ ਨੇ ਉਹ ਵੀ ਮਿਹਨਤੀ ਔਰ ਕੰਮ ਕਰਨ ਦੇ ਵਿੱਚ ਬੜਾ ਵਧੀਆ ਉਹ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਨੇ ਨਾਲ ਦੇ ਨਾਲ ਐਕਸਟਰਾ ਮਸ਼ੀਨ ਜਿਹੜੀ ਹੈ ਉਹ ਰਹਿੰਦੀ ਸੀ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਸੀ ਉਹ ਪਰ ਉਹ ਵੀ ਜਿਹੜੀ ਐਕਸ ਰੇ ਦੀ ਮਸ਼ੀਨ ਅੱਜ ਉਹਦਾ ਵੀ ਉਦਘਾਟਨ ਜਿਹੜਾ ਕੀਤਾ